ਔਰਬਿਟ ਬੱਸ ਦੇ ਉੱਤੇ ਅਸੀਂ PRTC ਤੇ ਰੋਡਵੇਜ ਲਿਖ ਦਿਆਂਗੇ, ਅਸੀਂ ਨਿਊ ਦੀਪ ਦੇ ਉੱਤੇ ਰੋਡਵੇਜ ਲਿਖ ਦਿਆਂਗੇ, ਅਸੀਂ ਵੱਡੀਆਂ ਵੱਡੀਆਂ ਟਰਾਂਸਪੋਰਟਾਂ ਦੇ ਉੱਤੇ ਜਿਹੜੀਆਂ ਪੰਜਾਬ ਰੋਡਵੇਜ ਤੇ PRTC ਲਿਖ ਦਿਆਂਗੇ। ਪਰ ਜਦੋਂ ਤੋਂ ਸਰਕਾਰ ਸੱਤਾ ਦੇ ਵਿੱਚ ਆਈ ਹੈ, ਪ੍ਰਾਈਵੇਟ ਆਪਰੇਟਰਾਂ ਤੇ ਤਾਂ ਕੀ ਕਾਰਵਾਈ ਕਰਨੀ ਹੈ, ਉਲਟਾ ਜਿਹੜੀ ਸਰਕਾਰੀ ਟਰਾਂਸਪੋਰਟ ਹੈ, ਪੰਜਾਬ ਰੋਡਵੇਜ ਅਤੇ PRTC ਸਰਕਾਰੀ ਟਰਾਂਸਪੋਰਟ ਹੈ, ਉਹਦਾ ਦਿਵਾਲਾ ਕੱਢ ਦਿੱਤਾ ਹੈ। ਅੱਜ ਪੰਜਾਬ ਦੇ ਵਿੱਚ 2100 ਸਰਕਾਰੀ ਬੱਸ ਰਹਿ ਗਈ ਹੈ, ਜਿਹੜੀ ਕਿ ਲਗਭਗ 5500, 5000, 5500 ਤੋਂ ਉੱਪਰ ਹੁੰਦੀ ਸੀ। ਅੱਜ 2100 ਸਰਕਾਰੀ ਬੱਸ ਰਹਿ ਗਈ ਹੈ। ਬਹੁਤੀਆਂ ਬੱਸਾਂ ਕੰਡਮ ਹੋ ਗਈਆਂ, ਖਤਮ ਹੋ ਗਈਆਂ, ਰੂਟ ਵਿਹਲੇ ਪਏ ਆ ਤੇ ਉਹ ਰੂਟ ਦੇ ਉੱਤੇ ਪ੍ਰਾਈਵੇਟ ਆਪਰੇਟਰ ਮਨਮਰਜ਼ੀਆਂ ਕਰਦੇ ਆ। ਜਦੋਂ ਰੈਲੀਆਂ ਤੇ ਲੈ ਕੇ ਜਾਣਾ ਹੈ, ਜਦੋਂ ਸਫ਼ਰ ਮੁਫਤ ਕਰਨਾ ਹੈ, ਉਦੋਂ ਤਾਂ ਸਰਕਾਰੀ ਬੱਸ, ਪਰ ਜਦੋਂ ਆਪਣੇ ਚਹੇਤਿਆਂ ਨੂੰ ਲਾਭ ਦੇਣਾ, ਫਿਰ ਇਹਨਾਂ ਹੀ ਸਰਕਾਰੀਆਂ ਦੀ ਥਾਂ ਤੇ ਕਿਲੋਮੀਟਰ ਵਾਲੀਆਂ ਸਕੀਮ ਵਾਲੀਆਂ ਬੱਸਾਂ ਲੈ ਕੇ ਆ ਰਹੀ ਹੈ ਸਰਕਾਰ, ਜਿਹਦੇ ਵਿਰੋਧ ਦੇ ਚੱਲਦਿਆਂ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ 3 ਤੋਂ 4 ਵਾਰ ਤੋਂ ਉੱਪਰ ਹੜਤਾਲ ਹੋ ਚੁੱਕੀ ਹੈ। ਆਏ ਵਾਰ ਸਰਕਾਰ ਟੈਂਡਰ ਦੀ ਡੇਟ ਬਦਲ ਦਿੰਦੀ ਹੈ। ਅੱਜ ਵੀ ਟੈਂਡਰ ਸੀ 12 ਵਜੇ, ਜਿਹਦੇ ਚੱਲਦਿਆਂ PRTC ਅਤੇ ਪੰਜਾਬ ਰੋਡਵੇਜ਼ ਦੇ ਆਪਰੇਟਰਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਡਰਾਈਵਰਾਂ, ਕੰਡਕਟਰਾਂ ਤੇ ਜੋ ਇਹਨਾਂ ਜਥੇਬੰਦੀ ਦੇ ਆਗੂ ਹੈ, ਉਹਨਾਂ ਵੱਲੋਂ ਹੜਤਾਲ ਦਾ ਸੱਦਾ ਦਿੱਤਾ ਗਿਆ ਸੀ।